ਬੜੇ ਔਖੇ ਛੱਡੇ ਮਿੱਤਰੋ ਤਵੇ ਹੈ, ਕਿਉਂਕਿ ਬਾਪੂ ਅਗਲੀ ਮੋਟਰ ਤੇ ਗਿਆ ਸੀਗਾ ਤੇ ਮੈਂ ਇੱਥੇ ਇਕੱਲਾ, ਤੇ ਤਵੇ ਬੜੇ ਔਖੇ ਛੱਡੇ, ਐ ਛੁੱਟਦੇ ਨਹੀਂ ਸੀਗੇ ਯਾਰ। ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? I hope ਤੁਸੀਂ ਸਾਰੇ ਵਧੀਆ ਹੋਵੋਗੇ। ਅਸੀਂ ਵਧੀਆ ਠੀਕ ਠਾਕ ਆ, ਅਸੀਂ ਵਧੀਆ ਬੈਸਟ ਆ। ਸੋ ਮਿੱਤਰੋ, ਕੱਢਦੇ ਆ Swaraj ਨੂੰ ਬਾਹਰ ਤੇ ਉਹਨੇ ਜਾ ਕੇ ਪੈਲੀ। ਬਾਪੂ ਪਹਿਲਾਂ ਹੀ ਚੱਲ ਗਿਆ ਪੈਲੀ 'ਚ, ਖੜਦੇ ਆ ਬਈ ਮਗਰ ਅਸੀਂ ਅਪਣਾ Swaraj ਤੇ ਵਾਹੁੰਦੇ ਜਾ ਕੇ ਪੈਲੀ, ਕਿਉਂਕਿ ਜਗ੍ਹਾ ਸਾਰੀ ਵਾਹੁਣ ਵਾਲੀ ਪਈ ਆ, ਬਿਜਾਈ ਵੀ ਸਾਰੀ ਹੋਣ ਵਾਲੀ ਆ। ਸੋ ਬਿਨਾਂ ਦੇਰ ਕੀਤੇ ਵੀਡੀਓ ਨੂੰ ਅੱਗੇ ਕਰਦੇ ਸਟਾਰਟ। ਚੱਲ ਵੀ Swaraj, ਹੋ ਜਾ ਰੈਡੀ ਮਿੱਤਰਾ। ਰਾਤੀ ਵੀ ਥਾਂ ਵਾਹੁੰਦੇ ਹਨੇਰਾ ਹੋ ਗਿਆ ਸੀਗਾ, ਕਾਫੀ ਹਨੇਰੇ ਆਏ ਰਾਤੀ, ਤਾਂ ਥੋੜਾ ਲੇਟ ਉੱਠਿਆ ਗਿਆ। ਚੱਲ ਬਈ। ਲਓ ਜੀ, ਪਹੁੰਚ ਗਏ ਪੈਲੀ 'ਚ। ਹੈਰੋ ਆਪਾਂ ਪਾ ਲਿਆ ਸੀਗੇ ਉੱਥੋਂ, ਆਹ ਦੇਖੋ। ਤੇ ਉਹਨੇ ਹੁਣ ਮਿੱਤਰੋ ਇਹਨੂੰ ਬਾਪੂ ਪੈਲੀ 'ਚ ਹੋਣਾ। ਠੰਡ ਜੀ ਹੋ ਗਈ ਅੱਗੇ ਨਾਲੋਂ, ਠੰਡ ਦਾ ਬਹੁਤ ਜ਼ਿਆਦਾ ਫਰਕ ਪੈ ਗਿਆ ਅੱਗੇ ਨਾਲੋਂ।
ਸਾਰੀ ਦਿਹਾੜੀ ਹੁਣ ਟਰੈਕਟਰ ਤੇ। ਸੋਲਾਂ ਹੈਰੋ ਆ ਮਗਰ, ਇੰਨੇ ਵਾਰਾਂ ਨਹੀਂ ਖਾਂਦੇ। ਅਠਾਰਾਂ ਹੋਣ ਜਾਂ ਵੀਹ ਹੋਣ ਫੇਰ ਆ, ਇੰਨੇ ਨਾਲ ਤੇ ਆਵਾਜ਼ ਹੀ ਨਹੀਂ ਬਣਦੀ ਇਹਦੀ, ਸੌਖਾ ਹੀ ਲੈ ਕੇ ਭੱਜਾ ਜਾਂਦਾ ਹੈ। ਓਕੇ, ਧੁੰਦ ਪੈ ਗਈ ਹੈ ਮਾੜੀ ਮਾੜੀ, ਬਸ ਦਿਨ ਚੇਂਜ ਹੁੰਦੇ ਜਾਂਦੇ ਅੱਗੇ ਨਾਲੋਂ। ਬੜੇ ਔਖੇ ਛੱਡੇ ਮਿੱਤਰੋ ਤਵੇ ਹੈ, ਕਿਉਂਕਿ ਬਾਪੂ ਅਗਲੀ ਮੋਟਰ ਤੇ ਗਿਆ ਸੀਗਾ ਤੇ ਮੈਂ ਇੱਥੇ ਇਕੱਲਾ, ਤੇ ਤਵੇ ਬੜੇ ਔਖੇ ਛੱਡੇ, ਇਹ ਛੁੱਟਦੇ ਨਹੀਂ ਸੀਗੇ ਯਾਰ। ਲਓ ਜੀ ਮਿੱਤਰੋ, ਬਾਪੂ ਆ ਗਿਆ ਸੀਗਾ, ਲੱਗ ਪਿਆ ਵਾਹੁਣ ਟਰੈਕਟਰ, ਤੇ ਆਪਾਂ ਹੁਣ ਚੱਲਦੇ ਆਂ ਪਿੰਡ, ਰੋਟੀ ਰੂਟੀ ਖਾ ਕੇ ਤੇ ਫੇਰ ਆਉਂਦੇ ਫੇਰ ਪੈਲੀ 'ਚ ਬਾਪੂ ਦੀ ਚਾਹ ਸ਼ਾਹ ਲੈ ਕੇ। ਬਾਪੂ ਆ ਗਿਆ ਹੁਣ, ਉਹ ਦੇਖੋ ਬਾਪੂ ਆਈ ਜਾਂਦਾ ਟਰੈਕਟਰ। ਉੱਥੇ ਲੱਗੀ ਆ ਸਕੂਟੀ ਮਿੱਤਰੋ, ਚੱਲਦੇ ਆ ਸਕੂਟੀ ਤੇ, ਫੇਰ ਆਉਂਦੇ ਆ ਰੋਟੀ ਰੂਟੀ ਖਾ ਕੇ, ਐ ਰੈਡੀ ਸ਼ੈਡੀ ਹੋ ਕੇ ਆਉਂਦੇ ਆ ਮਿੱਤਰੋ। ਲਓ ਜੀ ਮਿੱਤਰੋ, ਬਾਪੂ ਨੇ ਪੈਲੀ 'ਚ ਲੈ ਆਂਦੀ ਸਿੱਧੀ ਐਕਟਿਵਾ ਹੈ। ਇੱਥੇ ਪਿਆ ਆਉਂਦਾ ਮੋਟਰ ਤੇ, ਪਏ ਤੇ ਵੀ ਨਹੀਂ ਲਾਈ, ਸਿੱਧੀ ਪੈਲੀ 'ਚ। ਬੋਤਲ ਰੱਖੀ ਹੈ ਵਿੱਚ।
ਚੱਲ ਵੀ ਬਿਨਾਂ ਆਵਾਜ਼ ਤੋਂ। ਜਾਂਦੀ ਬਿਨਾਂ ਆਵਾਜ਼ ਤੋਂ ਹੈ। ਨਾ ਮਿੱਤਰਾ 'ਚ ਤੇਲ ਪਾਓ ਨਾ ਕੁਝ, ਬਸ ਚਾਰਜਰ ਲਾਓ ਤੇ ਨਜ਼ਾਰੇ ਲਓ। ਲਓ ਜੀ ਮਿੱਤਰੋ, ਆ ਗਏ ਆਪਾਂ ਚਾਹ ਲੈ ਕੇ ਬਾਪੂ ਵਾਸਤੇ। ਬਾਪੂ ਵਾਹੀ ਜਾਂਦੇ ਟਰੈਕਟਰ ਹੈਂ, ਵੱਟ ਕੱਢੀ ਜਾਂਦੇ ਆ ਪੂਰੇ। ਕਾਫੀ ਥਾਂ ਵਾਹ ਆਉਂਦਿਆਂ ਨੂੰ ਹੈ ਬਾਪੂ ਨੇ। ਚੱਲਦੇ ਹੁਣ ਬਾਪੂ ਦੇ ਲਾਗੇ, ਬਾਪੂ ਨੂੰ ਪਿਆਉਂਦੇ ਬਈ ਚਾਹ। ਚੱਲ ਆ ਜਾ, ਕਰ ਲਾ ਬੰਦ।
ਅਰਜਨ ਨੋਵਾ ਆ ਗਿਆ ਲਾਗੇ ਇੱਧਰ ਆਪਣੇ, ਕੱਢੀ ਜਾਂਦਾ ਨੁੱਕਰਾਂ ਨੱਕਰਾਂ ਹੈ। ਹੁਣ ਘਲਾਰਿਆ ਬਾਪੂ ਨੇ ਬਈ ਚਾਹ ਪੀ ਲਾ ਬਾਪੂ, ਠੰਡੀ ਹੋਈ ਨਹੀਂ। ਬੰਦ ਕਰ ਲਾ।
ਰਹਿਣ ਦੇ ਦੋ ਮਿੰਟ ਬੰਦ ਕਰੀ ਲੱਗਾ
ਲੈ ਪਾਣੀ ਹੈਗਾ ਟਰੈਕਟਰ 'ਚ? ਲੋਡ ਲਾੜ ਤਾਂ ਵੀ ਲੈਂਦਾ ਹਨਾ।
ਪਾਣੀ ਨਹੀਂ ਹੈਗਾ ਨਾ।
ਪਾਣੀ ਇਹਨੂੰ ਜਵਾਕਾਂ ਨੂੰ ਆਹੋ। ਜਾ ਧੁੱਪੇ।
ਉਹ ਝੋਲੀ ਉੱਥੇ ਟੰਗ ਜਾ ਫਿਰ। ਪਾਣੀ ਭਾਵੇਂ ਵਿੱਚੇ ਪਾ ਦੇ ਦੇ।
ਨਹੀਂ, ਪਾਣੀ ਤੇ ਰੱਖ ਦੇ।
ਚੱਲ ਠੀਕ ਹੈ।
ਆ ਫੜ ਫੜ।
ਹੁਣ ਬਾਪੂ ਵਾਹੂਗਾ ਮਿੱਤਰੋ, ਆਪਾਂ ਥੋੜਾ ਚੱਲਦੇ ਘਰ ਨੂੰ। ਅੱਜ ਬਾਪੂ ਦੀ ਡਿਊਟੀ ਲਾਤੀ ਆਪਾਂ ਟਰੈਕਟਰ ਤੇ, ਕਿਉਂਕਿ ਰਾਤੀ ਜ਼ਿਆਦਾ ਹਨੇਰਾ ਹੋ ਗਿਆ ਸੀਗਾ। ਕੱਲ ਵੀ ਸਾਰੀ ਦਿਹਾੜੀ ਟਰੈਕਟਰ ਵਾਹੁੰਦੇ ਰਹੇ ਤੇ ਥੋੜਾ ਸਰੀਰ ਠੀਕ ਜਿਹਾ ਨਹੀਂ ਹੈਗਾ, ਤਾਂ ਕਰਕੇ ਫਿਰ ਅੱਜ ਬਾਪੂ ਆਊਗਾ, ਕਹਿੰਦਾ ਤੂੰ ਥੋੜਾ ਰੈਸਟ ਕਰ ਲਾ ਤੇ ਕੋਈ ਨਹੀਂ ਮੈਂ ਵਾਹ ਲੈਣਾ। ਆਵਾਂਗੇ ਮਿੱਤਰੋ ਬਾਅਦ ਚ, ਤਵੇ ਤੁਵੇ ਬਾਪੂ ਨਾਲ ਇਕੱਠੇ ਕਰਾ ਕੇ ਫਿਰ ਜਾਵਾਂਗੇ। ਹੁਣ ਆਪਾਂ ਚੱਲਦੇ ਹਾਂ ਥੋੜਾ ਘਰੇ ਰੈਸਟ ਕਰਦੇ ਹਾਂ।